ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਲਾਈਵ ਦੇ ਵਿੱਚ ਸ਼ੰਭੂ ਬਾਰਡਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜੋ ਕਿ ਪੁਲਿਸ ਕਨੀਓ ਬਹੁਤ ਜ਼ਿਆਦਾ ਹੰਗਾਮਾ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸਾਨ ਜਥੇਬੰਦੀਆਂ ਜੁਟੀਆਂ ਹੋਈਆਂ ਨੇ ਪੂਰੀਆਂ, ਕਿਸਾਨਾਂ ਦਾ ਬਹੁਤ ਭਾਰੀ ਤੇ 6 ਕਿਸਾਨ ਵੀਰ ਆਪਣੇ ਫੱਟੜ ਹੋ ਚੁੱਕੇ ਨੇ, ਜੋ ਕਿ ਪੀਜੀਆਈ ਰੈਫਰ ਕਰੇ ਹੋਏ ਨੇ। ਬਹੁਤ ਸੀਰੀਅਸ ਮੈਟਰ ਆ ਤੇ ਸਰਕਾਰ ਨੂੰ ਇਸ ਗੱਲ ਕੰਨੀ ਧਿਆਨ ਦੇਣਾ ਚਾਹੀਦਾ, ਜੋ ਕਿ ਕਿਸਾਨਾਂ ਦੇ ਮਸਲੇ ਹੱਲ ਹੋਣੇ ਚਾਹੀਦੇ ਨੇ। ਹਾਂਜੀ ਦੋਸਤੋ, ਤੁਸੀਂ ਦਿਖਾ ਰਹੇ ਹਾਂ ਤੁਹਾਨੂੰ ਲਾਈਵ ਦੇ ਵਿੱਚ ਸ਼ੰਭੂ ਬਾਰਡਰ ਦੀਆਂ ਤਸਵੀਰਾਂ, ਜੋ ਕਿ ਮੀਡੀਆ ਨਾਲ ਗੱਲਬਾਤ ਚੱਲ ਰਹੀ ਆ। ਆਹ ਦੇਖ ਸਕਦੇ ਹੋ ਬਹੁਤ ਵੱਡੇ ਵੱਡੇ ਕਿੱਲ ਲਾਏ ਹੋਏ ਨੇ ਉਰੇ, ਜੋ ਤੁਸੀਂ ਦੇਖ ਸਕਦੇ ਹੋ ਵੱਡੇ ਵੱਡੇ ਕਿੱਲ।
ਦੇਖੋ, ਡੀਐਸਪੀ ਰਾਮ ਕੁਮਾਰ ਜਿਹੜੇ ਨੇ ਉਹ ਅੱਜ ਗੱਲਬਾਤ ਕਰ ਰਹੇ ਨੇ, ਹਾਲਾਂਕਿ ਉਹ ਕਹਿੰਦੇ ਕਿ ਸਾਨੂੰ ਪਰਮਿਸ਼ਨ।
ਤੁਸੀਂ ਦੇਖ ਸਕਦੇ ਹੋ ਡੀਐਸਪੀ ਸਾਹਿਬ ਗੱਲਬਾਤ ਚੱਲ ਰਹੀ ਆ।
उनसे ज्यादा चढ़ी होगी हवा हमारी तरफ की है।
आपने फूल भी बरसाए आज तो
हमने क्यों फूल बरसाए? शांति का प्रस्ताव।
पानी पी लीजिए आप।
आप सेंट्रल गवर्नमेंट से अपना प्रपोजल भेजें, आपके वो नहीं आ रहे हैं तो आप मिलने चले जाओ। देश की सरकार आपके साथ है भाई। देश की सरकार अपनी देश की जनता के लिए, जनता के द्वारा जनता के लिए चुनी गई सरकार है, वो उसका अहित कभी नहीं चाहेगी। यदि लेकिन देश विरोधी आदमी कानून हाथ में लेंगे तो पुलिस कभी पीछा नहीं आएगी।
आपसे वेरीफाई हुआ कि ये वही लोग थे?
आप पहचान कर लो, आपको कह रहा हूँ। हमारे भाई हैं, बुजुर्ग हैं, हमारे भाई हैं, बुजुर्ग हैं।
ਠੀਕ ਹੈ, ਤਾਂ ਉਹ ਕਹਿ ਰਹੇ ਨੇ ਕਿ ਅਸੀਂ ਫੁੱਲਾਂ ਦੀ ਵਰਖਾ ਪ੍ਰਸਤਾਵ ਸੀ।
ਤੁਸੀਂ ਦੇਖ ਸਕਦੇ ਹੋ ਲਾਈਵ ਦੇ ਵਿੱਚ।
ਟੀਅਰ ਗੈਸ ਛੱਡਦੇ ਆ।
ਦੇਖ ਸਕਦੇ ਹੋ ਦੋਸਤੋ, ਲਾਈਵ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲਾਈਵ ਦੇ ਵਿੱਚ ਤੁਸੀਂ ਲਾਈਵ ਦੇ ਵਿੱਚ ਤਸਵੀਰਾਂ ਦੇਖ ਰਹੇ ਹੋ ਦੋਸਤੋ। ਲਾਈਵ ਦੇ ਵਿੱਚ ਤੁਹਾਨੂੰ ਆਪਣੇ ਚੈਨਲ ਦੇ YouTube channel ਦੇ ਉੱਪਰ ਲਾਈਵ ਦਿਖਾ ਰਹੇ ਹਾਂ ਤਸਵੀਰਾਂ। ਆਪਾਂ ਸ਼ੰਭੂ ਬਾਰਡਰ ਦੇ ਉੱਪਰ ਪਹੁੰਚੇ ਸੀ। ਤੁਸੀਂ ਦੇਖ ਸਕਦੇ ਹੋ ਵੀ ਭਾਰੀ ਇਕੱਠ ਹੋਇਆ ਪਿਆ। ਕਿਸਾਨਾਂ ਦੇ ਮੋਰਚੇ ਦੇ ਜੋ ਸਿੰਘ ਸੀ ਉਹ ਪਰਲੇ ਪਾਸੇ ਗਏ ਹੋਏ ਨੇ ਗੱਲਬਾਤ ਕਰਨ ਵਾਸਤੇ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਦੇ ਵਿੱਚ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦੇ ਉੱਪਰ, YouTube channel ਦੇ ਉੱਪਰ, Facebook channel ਦੇ ਉੱਪਰ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਸ਼ੰਭੂ ਬਾਰਡਰ ਦੇ ਉੱਪਰ ਬਹੁਤ ਜ਼ਿਆਦਾ ਭਾਰੀ ਇਕੱਠ ਆ, ਕਿਸਾਨਾਂ ਦਾ ਰੋਸ ਆ। ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਇੱਧਰ ਕਿਸਾਨ ਬਹੁਤ ਹੁੰਮ ਹੁਮਾ ਕੇ ਉਰੇ ਪਹੁੰਚੇ ਹੋਏ ਨੇ। ਦੋਸਤੋ, ਤੁਸੀਂ ਉਰੇ ਆ ਕੇ ਕਿਸਾਨਾਂ ਦਾ ਜ਼ਰੂਰ ਸਾਥ ਦਿਓ।
ਤੁਸੀਂ ਦੇਖ ਸਕਦੇ ਹੋ ਡੀਐਸਪੀ ਸਾਹਿਬ ਉੱਪਰ ਚੜ੍ਹ ਕੇ ਹੱਥ ਜੋੜ ਰਹੇ ਨੇ ਕਿਸਾਨਾਂ ਨੂੰ। ਤੁਸੀਂ ਦੇਖ ਸਕਦੇ ਹੋ ਵੀ ਸਰਕਾਰਾਂ ਨੂੰ ਵੀ ਇਸ ਤਰ੍ਹਾਂ ਕਿਸਾਨਾਂ ਦੀਆਂ ਗੱਲਾਂ ਮੰਨ ਲੈਣੀਆਂ ਚਾਹੀਦੀਆਂ ਨੇ। ਡੀਐਸਪੀ ਸਾਹਿਬ ਹੱਥ ਜੋੜ ਰਹੇ ਨੇ ਕਿਸਾਨਾਂ ਅੱਗੇ ਤੇ ਸਰਕਾਰ ਨੂੰ ਵੀ ਕਿਸਾਨਾਂ ਦੇ ਮਸਲੇ ਜ਼ਰੂਰ ਹੱਲ ਕਰਨੇ ਚਾਹੀਦੇ ਨੇ।
ਲਾਈਵ ਦੇ ਵਿੱਚ ਦਿਖਾ ਰਹੇ ਹਾਂ
ਕਿਸਾਨ ਜੋ ਕਿਸਾਨਾਂ ਨੂੰ ਹੱਥ ਜੋੜ ਰਹੇ ਨੇ ਡੀਐਸਪੀ ਸਾਹਿਬ, ਤੁਸੀਂ ਦੇਖ ਰਹੇ ਹੋ ਸਾਹਮਣੇ ਲਾਈਵ ਦੇ ਵਿੱਚ ਤਸਵੀਰਾਂ ਲਾਈਵ ਦੇ ਵਿੱਚ ਚੱਲ ਰਹੀਆਂ। ਦੇਖ ਲਓ ਡੀਐਸਪੀ ਸਾਹਿਬ ਕਿਸ ਤਰ੍ਹਾਂ ਕਿਸਾਨਾਂ ਦੀਆਂ ਬੇਨਤੀਆਂ ਕਰ ਰਹੇ ਨੇ ਕਿਸਾਨਾਂ ਨੂੰ, ਤੇ ਇਸ ਤਰ੍ਹਾਂ ਸਰਕਾਰਾਂ ਨੂੰ ਵੀ ਕਿਸਾਨਾਂ ਦੇ ਮਸਲੇ ਜ਼ਰੂਰ ਹੱਲ ਕਰਨੇ ਚਾਹੀਦੇ ਨੇ। ਇਹ ਕਿਸਾਨਾਂ ਦਾ ਬਹੁਤ ਭਾਰੀ ਰੋਸ ਆ, ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ। ਦਿੱਲੀ ਜਾਣ ਦਿੱਤਾ ਜਾਵੇ, ਦਿੱਲੀ ਨਹੀਂ ਜਾਣ ਦੇਣਾ, ਕਿਸਾਨਾਂ ਦੇ ਮਸਲੇ ਜ਼ਰੂਰ ਹੱਲ ਕੀਤੇ ਜਾਣ।
ਚਲਾ ਦਿੱਤਾ ਗਿਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਲਾਈਵ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਲਾਈਵ ਚੋ ਚੱਲ ਰਿਹਾ। ਗੋਲੀਆਂ ਵੀ ਚਲਾਉਣਗੇ, ਗੋਲੀਆਂ ਦੇ ਵੀ ਨਿਸ਼ਾਨੇ ਬੰਨ੍ਹ ਦਿੱਤੇ ਨੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੇ ਉੱਪਰ ਜੋ ਉਹ ਉੱਪਰ ਟੀਨਾਂ ਦੇ ਉੱਪਰ ਖੜ ਕੇ ਗੋਲੇ ਬਰਸਾਏ ਜਾ ਰਹੇ ਸੀ ਕਿਸਾਨਾਂ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਜੋ ਕਮਾਂਡੋ ਫੋਰਸ ਉੱਪਰ ਲੱਗੀ ਹੋਈ ਸੀ, ਪਾਣੀ ਦੀਆਂ ਬਰਛਾਰਾਂ। ਹੁਣ ਦੇਖ ਸਕਦੇ ਹੋ ਤੁਸੀਂ ਕਿਸਾਨ ਵੀ ਇੱਧਰੋਂ ਜੁਟੇ ਹੋਏ ਨੇ, ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ ਇਹ ਲਾਂਘੇ ਰਾਹੀਂ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਲਾਈਵ ਦੇ ਵਿੱਚ ਤਸਵੀਰਾਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੀਆਂ। ਦੇਖ ਸਕਦੇ ਹੋ ਬਹੁਤ ਭਾਰੀ ਇਕੱਠ ਹੋਇਆ ਹੋਇਆ ਉਰੇ ਸ਼ੰਭੂ ਬਾਰਡਰ ਦੇ ਉੱਪਰ। ਇੱਧਰ ਕਿਸਾਨ ਖੇਤਾਂ ਦੇ ਵਿੱਚ ਜੁਟੇ ਹੋਏ ਨੇ, ਖੇਤਾਂ ਦੇ ਵਿੱਚ ਬੈਠੇ ਨੇ ਧਰਨੇ ਲਾ ਕੇ। ਤੁਸੀਂ ਦੇਖ ਸਕਦੇ ਹੋ ਲਾਈਵ ਦੇ ਵਿੱਚ ਖੇਤਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਲਾਈਵ ਚੈਨਲ ਦੇ ਉੱਪਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ ਆਪਣੀ ਨੂੰ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿਸਾਨ ਸਵੇਰ ਦੇ ਜੁਟੇ ਹੋਏ ਨੇ, ਜੱਦੋ ਜਹਿਦ ਹੋਏ ਹੋਏ ਨੇ। ਉਧਰੋਂ ਪੁਲਿਸ ਵੀ ਕਿਸਾਨਾਂ ਨੂੰ ਅੱਗੇ ਨਹੀਂ ਲੰਘਣ ਦਿੱਤਾ ਜਾ ਰਿਹਾ। ਕਿਸਾਨਾਂ ਦੇ ਉੱਪਰ ਭਾਰੀ ਹਮਲਾ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਪਾਣੀ ਦੀਆਂ ਬਰਛਾਰਾਂ, 5 ਕਿਸਾਨ ਫੱਟੜ ਹੋ ਚੁੱਕੇ ਨੇ, ਬਹੁਤ ਉਹਨਾਂ ਨੂੰ ਭਰਤੀ ਕਰਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੇ ਉੱਪਰ ਦੁਬਾਰਾ ਫੇਰ ਤੋਂ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਅੱਥਰੂ ਗੈਸ ਦੇ ਗੋਲੇ ਸਟਾਰਟ ਹੋ ਚੁੱਕੇ ਨੇ, ਨਾਕੇ ਲਾਏ ਹੋਏ ਨੇ, ਨਾਕੇਬੰਦੀ ਕਰੀ ਹੋਈ ਆ। ਤੁਸੀਂ ਦੇਖ ਸਕਦੇ ਹੋ ਨਦੀ ਦੇ ਵਿੱਚ ਦੀ ਵੀ ਕਿਸਾਨਾਂ ਨੂੰ ਲੰਘਣ ਤੋਂ ਰੋਕਿਆ ਗਿਆ। ਸਾਹਮਣੇ ਤੁਸੀਂ ਲਾਈਵ ਦੇ ਵਿੱਚ ਤਸਵੀਰਾਂ ਦੇਖ ਸਕਦੇ ਹੋ, ਕਮਾਂਡੋ ਫੋਰਸ ਵੀ ਪਾਣੀ ਦੇ ਵਿੱਚ ਜੋ ਲਾਈ ਹੋਈ ਆ, ਲਾਈਵ ਦੇ ਵਿੱਚ ਤਸਵੀਰਾਂ ਦੇਖ ਸਕਦੇ ਹੋ। 5 ਕਿਸਾਨ ਫੱਟੜ ਹੋ ਚੁੱਕੇ ਨੇ ਜੋ ਹਸਪੀਟਲ ਦੇ ਵਿੱਚ ਭਰਤੀ ਕਰਵਾਏ ਗਏ ਨੇ। 5 ਕਿਸਾਨਾਂ ਦੇ ਗੋਲੇ ਲੱਗੇ ਦੋਸਤੋ, 5 ਕਿਸਾਨਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਗਿਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਲਾਈਵ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਵਾਟਰ ਕੈਨਲ ਵੀ ਚਲਾਉਣਾ ਸ਼ੁਰੂ ਕਰ ਦਿੱਤਾ ਆ ਤੇ ਗੋਲੀਆਂ ਉਹ ਚਲਾਤਾ, ਉਹ ਚਲਾਤਾ ਕੈਮੀਕਲ ਉਹ।
ਕੈਮੀਕਲ ਚਲਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ, ਲਾਈਵ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਕੈਮੀਕਲ, ਪਾਣੀ ਨਹੀਂ ਹੈ ਦੋਸਤੋ, ਲਾਈਵ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ।
पानी केमिकल वाला, बहुत ही बहुत ही ज़्यादा।
ਦੇਖ ਸਕਦੇ ਹੋ, ਬਹੁਤ ਜ਼ਿਆਦਾ ਕੈਮੀਕਲ, ਬਹੁਤ ਜ਼ਿਆਦਾ ਖਤਰਨਾਕ ਕੈਮੀਕਲ ਚਲਾ ਦਿੱਤਾ। ਤੁਸੀਂ ਦੇਖ ਸਕਦੇ ਹੋ, ਲਾਈਵ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਜੋ ਪਾਣੀ ਨਹੀਂ ਹੈ, ਕੈਮੀਕਲ, ਕੈਮੀਕਲ ਵਾਲਾ ਪਾਣੀ ਆ।
13 ਫਰਵਰੀ ਤੋਂ ਅਸੀਂ ਇੱਥੇ ਬੈਠੇ ਆ।
ਲੈ ਵੀ ਦੋਸਤੋ, ਲਾਈਵ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਉਹ ਦੇਖੋ, ਅਥਰੂ ਗੈਸ, ਅਥਰੂ ਗੋਲੇ, ਅਥਰੂ ਗੋਲੇ, ਅਥਰੂ ਗੋਲੇ, ਅਥਰੂ ਗੋਲੇ ਮਾਰੇ ਗਏ ਨੇ ਦੋਸਤੋ। ਦੇਖ ਸਕਦੇ ਹੋ ਤੁਸੀਂ, ਲਾਈਵ ਦੇ ਵਿੱਚ ਚੱਲ ਰਹੀਆਂ ਅਥਰੂ ਗੋਲੇ, ਅਥਰੂ ਗੋਲੇ, ਅਥਰੂ ਗੋਲੇ ਦੇ ਗੋਲੇ ਸਿੱਟੇ ਗਏ ਨੇ ਦੋਸਤੋ। ਦੇਖ ਸਕਦੇ ਹੋ, ਲਾਈਵ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਖਤਰਨਾਕ ਗੋਲੇ, ਅਥਰੂ ਗੈਸ ਦੇ ਗੋਲੇ ਤੁਸੀਂ ਦੇਖ ਸਕਦੇ ਹੋ, ਕਿਸਾਨ ਦੇ ਵੱਜਿਆ। ਅਥਰੂ ਗੈਸ ਦੇ ਗੋਲੇ ਤੁਸੀਂ ਲਾਈਵ ਦੇ ਵਿੱਚ ਦੇਖ ਰਹੇ ਹੋ। ਨਾ ਨਾ। ਅਥਰੂ ਗੋਲੇ ਦੇ ਗੋਲੇ ਸਿੱਟੇ ਗਏ ਨੇ ਦੋਸਤੋ। ਦੇਖ ਸਕਦੇ ਹੋ, ਲਾਈਵ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਖਤਰਨਾਕ ਗੋਲੇ, ਅਥਰੂ ਗੈਸ ਦੇ ਗੋਲੇ ਤੁਸੀਂ ਦੇਖ ਸਕਦੇ ਹੋ, ਕਿਸਾਨ ਦੇ ਵੱਜਿਆ। ਅਥਰੂ ਗੈਸ ਦੇ ਗੋਲੇ ਤੁਸੀਂ ਲਾਈਵ ਦੇ ਵਿੱਚ ਦੇਖ ਰਹੇ ਹੋ। ਨਾ ਨਾ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ, ਐਂਬੂਲੈਂਸ ਦੇ ਵਿੱਚ ਉਹ ਕਿਸਾਨ ਵੀਰ ਨੂੰ ਲਿਜਾਇਆ ਗਿਆ। ਹੁਣ ਤੱਕ ਪੰਜ ਕਿਸਾਨ ਜ਼ਖਮੀ ਹੋ ਚੁੱਕੇ ਨੇ। ਐਂਬੂਲੈਂਸਾਂ ਦੀਆਂ ਐਂਬੂਲੈਂਸਾਂ ਭਰ ਕੇ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ, ਐਂਬੂਲੈਂਸਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਕਿਸਾਨ ਵੀਰ ਦੇ ਅਥਰੂ ਗੈਸ ਦਾ ਗੋਲਾ ਲੱਗਿਆ। ਗੋਲਾ ਲੱਗਣ ਦੇ ਕਾਰਨ ਕਿਸਾਨ ਵੀਰ ਬੇਹੋਸ਼ ਹੋ ਗਿਆ, ਉਸ ਨੂੰ ਲਿਜਾਇਆ ਗਿਆ। ਬਾਰਡਰ ਦੇ ਉੱਪਰ ਬਹੁਤ ਭਿਆਨਕ, ਬਹੁਤ, ਤੁਸੀਂ ਦੇਖ ਸਕਦੇ ਹੋ, ਲਾਈਵ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਦੋਸਤੋ।